ਦੂਸਰੀ ਪੰਕਤੀ ਦੇ ਨਾਲ ਜੁੜੀ ਹੋਈ ਹੈ। ਪਹਿਲੀ ਪੰਕਤੀ ਬੇਨਤੀ ਕਰ ਰਹੀ ਹੈ ਵੀ ਤੁਸੀਂ ਕਿਰਪਾ ਕੀਤੀ, ਨਾਮ ਧਿਆਉਣਾ ਕੀਤਾ। ਹੁਣ ਜਦੋਂ ਮਾਲਕ ਦੀ ਕਿਰਪਾਲਤਾ ਵਰਤ ਗਈ, ਉਹਨੇ ਕਿਰਪਾ ਕਰ ਦਿੱਤੀ, ਨਾਮ ਹਿਰਦੇ ਦੇ ਅੰਦਰ ਪ੍ਰਗਟ ਹੋ ਗਿਆ, ਜੀਵ ਨੇ ਨਾਮ ਧਿਆਉਣਾ ਸ਼ੁਰੂ ਕਰ ਦਿੱਤਾ, ਤੇ ਫਿਰ ਸਾਧ ਸੰਗਤ ਸਤਿਗੁਰ ਮਿਲੈ ਸੁਭਾਏ, ਜਿਹੜਾ ਪੂਰਾ ਸਤਿਗੁਰੂ ਹੈ, ਅਧੂਰਾ ਨਹੀਂ। ਅੱਜ ਦੇ ਸਮੇਂ ਦੇ ਅੰਦਰ ਜਦੋਂ ਆਪਾਂ ਝਾਤੀ ਮਾਰ ਕੇ ਵੇਖਦੇ ਆ ਨਾ, ਵੱਗਾਂ ਦੇ ਵੱਗ ਤੁਰੇ ਫਿਰਦੇ ਨੇ, ਘਾਟ ਨਾ ਕਿਨਹੀ ਕਹਾਇਆ, ਸਭ ਕਹਤੇ ਹੈ ਪਾਇਆ। ਬਹੁਤਾਤ ਅਧੂਰੇ ਗੁਰੂ, ਝੂਠੇ ਗੁਰੂ, ਜਿਹੜੇ ਪਰਮੇਸ਼ਰ ਦੇ ਨਾਮ ਤੋਂ ਤੋੜ ਕੇਵਲ ਤਾਂ ਕੇਵਲ ਆਪਣੇ ਤੱਕ ਜੋੜਨ ਤੱਕ ਸੀਮਤ ਹਨ, ਕੋਈ ਪੂਰਾ ਨਹੀਂ। ਪੂਰਾ ਕੇਵਲ ਇੱਕੋ ਗੁਰੂ ਕਲਗੀਆਂ ਵਾਲਾ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਜੋਤ। ਸਾਧ ਸੰਗਤ, ਪੂਰਾ ਸਤਿਗੁਰੂ ਆਪਣਾ ਪਰਿਵਾਰ ਵੀ ਕੁਰਬਾਨ ਕਰਦਾ ਹੈ, ਪਰ ਅੱਖਾਂ ਦੇ ਵਿੱਚੋਂ ਅਥਰੂ ਤੱਕ ਨਹੀਂ ਡਿੱਗਦੇ। ਜਦੋਂ ਗੁਰੂ ਕੇ ਮਹਿਲ ਬਚਨ ਕਹਿੰਦੇ ਨੇ ਸੱਚੇ ਪਾਤਸ਼ਾਹ ਲਾਲ, ਤੇ ਮੇਰੇ ਸਤਿਗੁਰੂ ਇੱਕੋ ਬਚਨ ਕਹਿ ਦਿੰਦੇ ਨੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਸੱਚਾ ਗੁਰੂ। ਤੇ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਬਚਨ ਕਰਦੇ ਨੇ, ਸਤਿਗੁਰ ਮਿਲੈ ਸੁਭਾਏ। ਕਹਿੰਦੇ ਫਿਰ ਸੁਭਾਏ, ਹਿਰਦੇ ਦੇ ਅੰਦਰ ਪ੍ਰੇਮ ਪ੍ਰਗਟ ਹੋ ਗਿਆ, ਗੁਰੂ ਦੀ ਕਿਰਪਾ। ਸਤਿਗੁਰੂ ਜਦੋਂ ਮਿਲਿਆ, ਹਿਰਦੇ ਅੰਦਰ ਪ੍ਰੇਮ ਪ੍ਰਗਟ ਹੋਇਆ, ਤੇ ਜਦੋਂ ਪ੍ਰੇਮ ਪ੍ਰਗਟ ਹੋ ਗਿਆ ਜੀ, ਸਹਿਜ ਗੁਣ ਗਾਈਐ ਜੀਓ। ਫਿਰ ਸਹਿਜ ਦੇ ਅੰਦਰ ਅਡੋਲਤਾ ਦੇ ਵਿੱਚ ਜਿਹੜਾ ਸਹਿਜ ਟਿਕਾ, ਫਿਰ ਉਸ ਟਿਕਾ ਦੇ ਵਿੱਚ ਜੀਵ ਟਿਕ ਕੇ ਨਾ ਗੁਣ ਗਾਈਐ ਜੀਓ, ਪ੍ਰਮਾਤਮਾ ਜੀ ਦੇ ਪਾਵਨ ਗੁਣਾਂ ਨੂੰ ਆਪਣੀ ਰਸਨਾ ਤੋਂ ਗਾਇਨ ਕਰਦਾ। ਪੂਰਾ ਸਤਿਗੁਰੂ ਮਿਲਿਆ, ਪੂਰੇ ਸਤਿਗੁਰੂ ਦੀ ਕਿਰਪਾ ਨਾਲ ਹਿਰਦੇ ਅੰਦਰ ਪ੍ਰੇਮ ਪੈਦਾ ਹੋਇਆ, ਔਰ ਪ੍ਰੇਮ ਪੈਦਾ ਹੋਣ ਤੋਂ ਬਾਅਦ ਅੰਦਰ ਟਿਕਾ ਆਇਆ, ਤੇ ਟਿਕਾ ਆਉਣ ਤੋਂ ਬਾਅਦ ਰਸਨਾ ਤੋਂ ਕੇਵਲ ਪ੍ਰਮਾਤਮਾ ਦੇ ਗੁਣ, ਸੱਚੇ ਗੁਰੂ ਦੇ ਗੁਣ ਜੀਵ ਨੇ ਗਾਉਣੇ ਸ਼ੁਰੂ ਕਰ ਦਿੱਤੇ। ਜਿਵੇਂ ਆਪਾਂ ਗੁਰੂ ਰਾਮਦਾਸ ਸਾਹਿਬ ਜੀਆਂ ਦੇ ਚਰਨਾਂ ਵਿੱਚ ਜੁੜਦੇ ਆ ਨਾ, ਇੱਥੇ ਆ ਕੇ ਆਪਾਂ ਕਿੰਨੇ ਗੁਰੂ ਦੇ ਗੁਣ ਗਾਉਨੇ ਆ, ਕਿੰਨੀ ਗੁਰੂ ਦੀ ਉਪਮਾ ਆਪਾਂ ਗਾਉਨੇ ਆ ਜੀ। ਕੱਚੋ ਕੰਚਨ ਭਇਓ ਸ਼ਬਦ ਗੁਰ ਸਰਵਣੈ ਸੁਣਿਓ। ਵੀ ਸੱਚੇ ਪਾਤਸ਼ਾਹ ਤੁਸੀਂ ਤਾਂ ਜਿਹੜੇ ਕੱਚ ਨੇ ਉਹਨਾਂ ਨੂੰ ਤੁਸੀਂ ਸੋਨੇ ਦੇ ਨਿਆਈ ਬਣਾ ਦਿੰਦੇ ਹੋ ਜਦੋਂ ਤੁਹਾਡੀ ਕਿਰਪਾ ਦਾ ਵਰਤਾਰਾ ਵਰਤਦਾ। ਇਦਾਂ ਹੀ ਆ ਨਾ ਜੀ, ਜਿਹੜੇ ਕੱਚ ਨੇ, ਕੱਚ ਉਹ ਹੈ ਜਿਹੜਾ ਠੋਕਰ ਲੱਗਿਆ ਤਿੜਕ ਜਾਂਦਾ ਹੈ, ਪਰ ਜਦੋਂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਤੁਹਾਡੀ ਨਜ਼ਰ ਹੋਈ, ਤੁਹਾਡੀ ਕਿਰਪਾ ਦਾ ਵਰਤਾਰਾ ਵਰਤਣ ਦੀ ਦੇਰ ਸੀ, ਕੱਚੋ ਕੰਚਨ ਭਇਓ ਸ਼ਬਦ ਗੁਰ ਸਰਵਣੈ ਸੁਣਿਓ ਬਿਖ ਤੇ ਅੰਮ੍ਰਿਤ ਹੋਇਓ, ਨਾਮ ਸਤਿਗੁਰ ਮੁਖ ਭਣਿਓ, ਲੋਹ ਹੋਇਓ ਲਾਲ ਨਦਰ ਸਤਿਗੁਰ ਜਾ ਧਾਰੈ, ਪਾਹਣ ਮਾਨਕ ਕਰੈ ਗਿਆਨ ਗੁਰ ਕਹਿਓ ਵਿਚਾਰੈ। ਪਾਹਣ ਪੱਥਰ ਸਾਪ, ਇਹ ਤਾਂ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ, ਸਾਨੂੰ ਪੱਥਰ ਪੱਥਰਾਂ ਨੂੰ ਮਾਣਕਾਂ ਤੋਂ ਵਧੀਕ ਕੀਮਤੀ ਆਪਣੀ ਨਜ਼ਰ ਨਾਲ ਕਰ ਦਿੱਤਾ। ਹੁਣ ਅੰਦਰ ਜਦੋਂ ਕਿਰਪਾ ਦਾ ਵਰਤਾਰਾ ਵਰਤਿਆ, ਟਿਕਾਅ ਵਿੱਚ ਆਇਆ, ਫਿਰ ਸਹਿਜ ਵਿੱਚ ਆਇਆ ਹਿਰਦਾ, ਗੁਣ ਗਾਈਐ, ਪ੍ਰਭੂ ਦੇ ਗੁਣਾਂ ਨੂੰ ਆਪਣੀ ਰਸਨਾ ਤੋਂ ਗਾਉਂਦਾ ਹੈ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਸ਼ੰਤ ਮਹੱਲਾ ਚੌਥਾ ਘਰ ਪਹਿਲਾ।
ਧਨਾਸਰੀ ਰਾਗ ਦਾ ਨਾਮ, ਸ਼ੰਤ ਦੇ ਅੰਦਰ ਮਹੱਲਾ ਚੌਥਾ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀਆਂ ਨੇ ਇਹ ਪਵਿੱਤਰ ਬਚਨ ਉਚਾਰਨ ਕੀਤੇ ਨੇ। ਘਰ ਪਹਿਲਾ, ਪਹਿਲੇ ਘਰ ਦੇ ਵਿੱਚ ਇਹ ਪਾਵਨ ਬਚਨ ਗਾਇਨ ਕਰਨ ਦੀ ਜਿਹੜੀ ਹਦਾਇਤ ਹੁਕਮ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤੀ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਅਕਾਲ ਪੁਰਖ ਪਰਮਾਤਮਾ ਇੱਕ ਹੈ ਜੀ, ਇਹ ਆਰੰਭਕ ਮੰਗਲ ਹੈ। ਇੱਕ ਪਰਮਾਤਮਾ ਵਾਹਿਗੁਰੂ ਜੀ ਇੱਕ ਹੈ, ਉਹ ਪਰਮਾਤਮਾ ਜਿਹੜਾ ਸਰਵ ਵਿਆਪੀ ਹੈ, ਜੋ ਹਰ ਇੱਕ ਹਿਰਦੇ ਦੇ ਅੰਦਰ ਵਸ ਰਿਹਾ ਹੈ। ਸਤਿਗੁਰ ਪ੍ਰਸਾਦ, ਇਹੋ ਜਿਹਾ ਪਰਮੇਸ਼ਰ ਵਾਹਿਗੁਰੂ ਜੋ ਸਰਵ ਵਿਆਪੀ ਹੈ, ਸਤਿਗੁਰ ਪ੍ਰਸਾਦ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ।
ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ।
ਹੁਣ ਸਾਧ ਸੰਗਤ, ਜਿਹੜਾ ਅੱਜ ਦਾ ਇਹ ਪਵਿੱਤਰ ਹੁਕਮ ਆਪਾਂ ਵਿਚਾਰਨਾ, ਇਹ ਪਾਵਨ ਬਚਨ, ਇਹ ਇੱਕ ਪੂਰੇ ਅੰਗ ਦੇ ਬਚਨ ਹਨ। ਪੂਰੇ ਇੱਕ ਅੰਗ ਦੇ ਉੱਪਰ ਇਹ ਸ਼ਬਦ ਹੈ, ਪੰਜ ਬੰਦਾਂ ਦਾ ਇਹ ਪਾਵਨ ਸ਼ਬਦ ਹੈ। ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਸਾਡੇ ਅੰਦਰ ਦੀ ਵੇਦਨ ਪ੍ਰਗਟ ਕਰਦੇ ਆ। ਹਰ ਜੀਓ ਕਿਰਪਾ, ਕੱਕੇ ਦੇ ਪੈਰ ਚ ਰਾਰਾ ਹੈ ਜੀ। ਇੱਕ ਤਾਂ ਆਪਾਂ ਬੋਲਦੇ ਹੁੰਦੇ ਨਾ ਕਿਰਪਾ, ਉਹ ਆਪਾਂ ਬੜੇ ਆਰਾਮ ਨਾਲ, ਪਰ ਇੱਥੇ ਪੈਰ ਵਿੱਚ ਰਾਰਾ, ਕਿਰਪਾ ਕਰੇ ਹਰ ਜੀਓ, ਜੇ ਤੁਸੀਂ ਕਿਰਪਾ ਕਰੋ, ਜੇ ਤੁਹਾਡੀ ਨਜ਼ਰ ਹੋ ਜਾਏ, ਜੇ ਤੁਸੀਂ ਮੇਰੇ ਤੇ ਬਖਸ਼ਿਸ਼ ਕਰਦੇ ਹੋ ਤਾਂ ਨਾਮ ਧਿਆਈਐ ਜੀਓ, ਤਾਂ ਤੁਹਾਡੇ ਨਾਮ ਨੂੰ ਸਿਮਰਿਆ ਜਾ ਸਕਦਾ।
ਤੇ ਇਸ ਬਾਤ ਵਿੱਚ ਕੋਈ ਦੋ ਰਾਵਾਂ ਨਹੀਂ ਜੀ। ਜੇ ਉਹਦੀ ਕਿਰਪਾ ਹੈ, ਆਪਾਂ ਸੰਗਤ ਵਿੱਚ ਜੁੜੇ ਹਾਂ, ਜੇ ਉਹਦੀ ਨਜ਼ਰ ਹੈ, ਆਪਾਂ ਗੁਰੂ ਚਰਨਾਂ ਵਿੱਚ ਜੁੜ ਕੇ ਗੁਰੂ ਗੁਰੂ ਜਪ ਰਹੇ ਹਾਂ। ਜੇ ਉਹਦੀ ਨਜ਼ਰ ਨਾ ਹੋਵੇ, ਇਨਸਾਨ ਜਿੰਨਾ ਮਰਜ਼ੀ ਆਪਣੀ ਤਾਕਤ ਆਪਣੇ ਬਲ ਨਾਲ ਚਾਵੇ ਤੇ ਗੁਰੂ ਦੇ ਚਰਨਾਂ ਵਿੱਚ ਜੁੜ ਨਹੀਂ ਜੇ ਸਕਦਾ। ਇੱਥੇ ਤਾਂ ਆਪਣੀ ਤਾਕਤ ਨਾਲ ਇੱਕ ਕਦਮ ਵੀ ਕੋਈ ਪੁੱਟ ਨਹੀਂ ਜੇ ਸਕਦਾ, ਕਿਉਂਕਿ ਹੰਕਾਰ ਤਾਂ ਹੈ ਹੀ ਨਹੀਂ ਨਾ ਇੱਥੇ। ਜੇ ਇਨਸਾਨ ਆਖੇ ਵੀ ਮੈਂ ਆਪਣੇ ਬਲ ਨਾਲ, ਆਪਣੇ ਜ਼ੋਰ ਨਾਲ, ਨਹੀਂ ਸਾਧ ਸੰਗਤ, ਇੱਥੇ ਤਾਂ ਦਾਤੀ ਸਾਹਿਬ ਸੰਧੀਆ ਕਿਆ ਚੱਲੈ ਤਿਸ ਨਾਲ, ਇੱਕ ਜਗੰਦੇ ਨਾਲ ਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਇੱਕ ਜਾਗਦੇ ਹੋਏ ਵੀ ਗੁਰੂ ਦੇ ਚਰਨਾਂ ਦੇ ਵਿੱਚੋਂ ਖਾਲੀ ਹੱਥ ਚਲੇ ਜਾਂਦੇ ਨੇ, ਤੇ ਸਾਧ ਸੰਗਤ ਇੱਕ ਉਹ ਹਨ ਜਿਨ੍ਹਾਂ ਨੂੰ ਸੁੱਤਿਆਂ ਪਿਆਂ ਨੂੰ ਉਠਾ ਕੇ ਮੇਰਾ ਮਾਲਕ ਦਾਤਾ ਬਖਸ਼ਿਸ਼ ਕਰ ਦਿੰਦਾ ਜੀ। ਇਹ ਉਹਦੀ ਕਿਰਪਾ ਹੈ, ਉਹਦੀ ਨਜ਼ਰ ਹੈ। ਇੱਥੇ ਇਨਸਾਨ ਦਾ ਆਪਣਾ ਕੋਈ ਜ਼ੋਰ ਨਹੀਂ। ਇਨਸਾਨ ਜਿੰਨਾ ਮਰਜ਼ੀ ਆਪਣੀ ਤਾਕਤ ਦੀ, ਆਪਣੀ ਬਲ ਦੀ ਗੱਲ ਕਰੇ। ਜੇ ਕੋਈ ਆਖੇ ਨਾ ਵੀ ਮੇਰੇ ਕਰਮ ਬੜੇ ਚੰਗੇ ਨੇ ਜੀ, ਮੈਂ ਸੰਸਾਰ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਬੜਾ ਜਪਿਆ, ਵੀ ਮੈਂ ਤਾਂ ਕਦੇ ਕੋਈ ਮਾੜਾ ਕਰਮ ਹੀ ਨਹੀਂ ਕੀਤਾ ਤੇ ਮੇਰਾ ਤਾਂ ਭਲਾ ਹੋਏਗਾ, ਨਹੀਂ। ਇਨਸਾਨ ਸਾਰੀ ਉਮਰ ਭਾਵੇਂ ਚੰਗੇ ਕਰਮ ਵੀ ਕਰਦਾ ਰਹੇ, ਕਈ ਵਾਰ ਆਪਾਂ ਵੇਖਦੇ ਹਾਂ ਜੀ ਸਾਰੀ ਸਾਰੀ ਉਮਰ ਲੱਗ ਜਾਂਦੀ ਹੈ ਪ੍ਰਭੂ ਦੇ ਨਾਮ ਨੂੰ ਧਿਆਉਂਦਿਆਂ, ਉਹਦੇ ਨਾਮ ਦੇ ਅੰਦਰ ਪ੍ਰੀਤ ਨੂੰ ਜੋੜਦਿਆਂ, ਪਰ ਕਈ ਵਾਰ ਸਾਰੀ ਸਾਰੀ ਉਮਰ ਲੰਘ ਜਾਣ ਤੋਂ ਬਾਅਦ ਵੀ ਹਿਰਦਾ ਖਾਲੀ ਦਾ ਖਾਲੀ ਹੁੰਦਾ ਹੈ। ਕਈ ਵਾਰ ਉਹ ਛਿਨ ਮਾਤਰ ਸਮੇਂ ਵਿੱਚ ਹੀ ਝੋਲੀਆਂ ਭਰ ਦਿੰਦਾ। ਇਹ ਉਹਦੀ ਕਿਰਪਾ ਹੈ ਨਾ ਜੀ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ, ਉਹਨਾਂ ਦਾ ਆਪ ਜੀਆਂ ਨੇ ਪ੍ਰਕਾਸ਼ ਗੁਰਪੁਰਬ ਪਿਛਲੇ ਦਿਨੀ ਮਨਾਇਆ। ਪੰਡਿਤ ਸ਼ਿਵਦੱਤ ਸਾਰੀ ਉਮਰ ਗੰਗਾ ਦੇ ਕਿਨਾਰੇ ਤੇ ਬੈਠਦਾ ਰਿਹਾ, ਝੋਲੀ ਵਿੱਚ ਖੈਰ ਨਹੀਂ ਪਈ। ਜਿਸ ਦਿਨ ਅੰਦਰੋਂ ਤਰਲਾ ਲੈ ਕੇ ਬੇਨਤੀ ਕੀਤੀ, ਮੇਰੇ ਬਾਲਾ ਪ੍ਰੀਤਮ ਨੇ ਨਵਾਜ ਦਿੱਤਾ। ਇਹ ਕਿਰਪਾ ਹੀ ਹੈ ਨਾ ਜੀ, ਉਹਨੇ ਨਜ਼ਰ ਕੀਤੀ, ਉਹਨੇ ਬਖਸ਼ਿਸ਼ ਕੀਤੀ। ਭਾਈ ਮਹਾਂ ਸਿੰਘ ਹੋਰੀ, ਜਿਨ੍ਹਾਂ ਦਾ ਆਪਾਂ ਨੇ ਆ ਪਿਛਲੇ ਦਿਨੀ ਪੁਰਬ ਮਨਾਇਆ, ਵੇਖੋ ਕਿਵੇਂ ਮੇਰਾ ਸਤਿਗੁਰੂ ਉਹਨਾਂ ਦੀਆਂ ਝੋਲੀਆਂ ਦਾਤਾਂ ਨਾਲ ਭਰਪੂਰ ਕਰਦਾ। ਕਿਵੇਂ ਭਾਈ ਮਹਾ ਸਿੰਘ ਹੋਰੀ ਬੇਨਤੀਆਂ ਗੁਰੂ ਦੇ ਚਰਨਾਂ ਵਿੱਚ ਤਰਲਾ, ਤੇ ਜਿਸ ਦਿਨ ਨਿਵਾਜਿਆ ਮੇਰੇ ਸਤਿਗੁਰੂ ਨੇ ਲੋਕ ਪਰਲੋਕ ਦੀਆਂ ਸਾਰੀਆਂ ਦਾਤਾਂ ਬਖਸ਼ਿਸ਼ ਕਰ ਦਿੱਤੀਆਂ। ਇਹ ਨਿਆਮਤ ਹੈ ਜੀ ਉਹਦੀ, ਜਿਹੜੀ ਉਹ ਸਾਡੀ ਝੋਲੀ ਵਿੱਚ ਪਾ ਕੇ ਨਿਵਾਜਦਾ ਹੈ। ਇਸੇ ਕਰਕੇ ਤਾਂ ਆਪਾਂ ਸਾਰੇ ਗੁਰੂ ਚਰਨਾਂ ਵਿੱਚ ਜਦੋਂ ਜੁੜਦੇ ਆ ਨਾ, ਬੇਨਤੀ ਇਹੀ ਕਰਿਆ ਕਰੋ ਵੀ ਮਾਲਕ ਤੁਸੀਂ ਸਾਡੇ ਤੇ ਤਰੁੱਠ ਕੇ ਬਸ ਇੰਨੀ ਕੁ ਬਖਸ਼ਿਸ਼ ਕਰ ਦਿਓ, ਕਿਰਪਾ ਕਰੋ ਦੀਨ ਕੇ ਦਾਤੇ।
ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਹੀ। ਕਿਉਂਕਿ ਉਹਦੀ ਕਿਰਪਾ, ਉਹਦੀ ਨਜ਼ਰ ਦਾ ਵਰਤਾਰਾ ਜਦੋਂ ਸਾਡੇ ਜੀਵਨ ਦੇ ਅੰਦਰ ਵਰਤਦਾ ਹੈ, ਫਿਰ ਸਾਧ ਸੰਗਤ ਉਹ ਜਦੋਂ ਝੋਲੀਆਂ ਭਰਪੂਰ ਕਰ ਦਿੰਦਾ, ਫਿਰ ਉੱਥੇ ਕਮੀ ਕੋਈ ਨਹੀਂ ਜੇ ਰਹਿੰਦੀ। ਅੱਜ ਦੇ ਜਿਹੜੇ ਪਵਿੱਤਰ ਬਚਨ ਨੇ, ਉਹ ਸੋਢੀ ਸੁਲਤਾਨ ਸਤਿਗੁਰੂ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਨੇ। ਜਿਹੜਾ ਭਾਵਨਾ ਵਾਲਾ ਹਿਰਦਾ ਹੈ ਨਾ, ਉਹ ਜਦੋਂ ਗੁਰੂ ਦੇ ਚਰਨਾਂ ਦੇ ਵਿੱਚ ਜੁੜਦਾ ਹੈ, ਭਾਵੇਂ ਆਪਾਂ ਸਰੀਰ ਕਰਕੇ ਗੁਰੂ ਕੇ ਸਥਾਨਾਂ ਤੇ ਜੁੜੀਏ ਜਾਂ ਆਪਣੇ ਘਰ ਪਰਿਵਾਰ ਦੇ ਅੰਦਰ ਜਦੋਂ ਵੀ ਚੌਂਕੜਾ ਮਾਰ ਕੇ ਬੈਠਦੇ ਆ ਨਾ ਜੀ, ਜਿਹੜਾ ਭਾਵਨਾ ਵਾਲਾ ਹਿਰਦਾ ਹੈ ਉਹਦੇ ਅੰਦਰ ਦੀ ਵੇਦਨ ਅੱਜ ਦੇ ਪਵਿੱਤਰ ਬਚਨ ਦੇ ਅੰਦਰ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਇਹ ਸਾਡੇ ਸਾਰਿਆਂ ਦੇ ਅੰਦਰ ਦੀ ਵੇਦਨ ਹੈ, ਕਿਉਂਕਿ ਉਸ ਮਾਲਕ ਦੀ ਕਿਰਪਾ ਤੋਂ ਬਿਨਾਂ ਇਸ ਮ੍ਰਿਤ ਮੰਡਲ ਦੇ ਅੰਦਰ ਕੁਝ ਨਹੀਂ ਜੀ ਹੋ ਸਕਦਾ। ਉਹਦੀ ਕਿਰਪਾ, ਉਹਦੀ ਨਜ਼ਰ। ਜਦੋਂ ਆਪਾਂ ਗੁਰਮਤਿ ਦੇ ਸਿਧਾਂਤ ਨੂੰ ਵਾਚੀਏ, ਭਾਵਾਂ ਕਿ ਇੱਥੇ ਕਰਮਾਂ ਦੀ ਗੱਲ ਵੀ ਆਉਂਦੀ ਹੈ, ਕਰਦੇ ਆ ਨਾ ਜੀ ਆਪਾਂ ਆਮ ਕਰਮਾਂ ਦੀ ਗੱਲ ਵੀ ਚੰਗੇ ਕਰਮ ਮਾੜੇ ਕਰਮ। ਜੇ ਚੰਗੇ ਕਰਮ ਕੀਤੇ ਨੇ ਤੇ ਜੀਵ ਦਾ ਲੋਕ ਵੀ ਸਫਲ, ਪਰਲੋਕ ਵੀ ਸਫਲ, ਜੇ ਮਾੜੇ ਕਰ ਰਹੇ ਆ ਤੇ ਲੋਕ ਵੀ ਗਿਆ, ਪਰਲੋਕ ਵੀ ਗਿਆ। ਪਰ ਜਿੱਥੇ ਕਰਮਾਂ ਦੀ ਤਵੱਜੋ ਹੈ, ਆਪਾਂ ਕਰਮਾਂ ਨੂੰ ਤਵੱਜੋ ਦਿੰਨੇ ਆ, ਅਹਿਮੀਅਤ ਦਿੰਨੇ ਆ, ਪਰ ਉੱਥੇ ਜਦੋਂ ਪ੍ਰਮਾਤਮਾ ਦੀ ਨਜ਼ਰ, ਉਹਦੀ ਕਿਰਪਾ ਦਾ ਵਰਤਾਰਾ ਵਰਤਦਾ, ਫਿਰ ਉੱਥੇ ਸਾਧ ਸੰਗਤ ਇਹ ਨਹੀਂ ਵੇਖਿਆ ਜਾਂਦਾ ਵੀ ਇਹਨੇ ਕਰਮ ਕਿਹੋ ਜਿਹੇ ਕੀਤੇ ਨੇ। ਉਹਦੀ ਕਿਰਪਾ ਦੀ ਨਜ਼ਰ ਪਏ ਤੇ ਸਾਧ ਸੰਗਤ ਜਨਮਾਂ ਜਨਮਾਂਤਰਾਂ ਤੋਂ ਜਿਸ ਇਨਸਾਨ ਨੇ ਕਦੀ ਕੋਈ ਚੰਗਾ ਕਰਮ ਨਾ ਕੀਤਾ ਹੋਏ, ਤੇ ਜਦੋਂ ਨਜ਼ਰ ਪੈਂਦੀ ਹੈ ਨਾ, ਨਜ਼ਰ ਪੈਣ ਦੀ ਦੇਰ ਹੁੰਦੀ ਹੈ, ਉਹਦੇ ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਮਾੜੇ ਕਰਮ ਮਾਲਕ ਦੀ ਨਜ਼ਰ ਦਗਦ ਕਰਕੇ ਰੱਖ ਦਿੰਦੀ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਜ਼ਿਕਰ ਆਪਾਂ ਆਪ ਜੀ ਨੇ ਸਰਵਣ ਵੀ ਕੀਤਾ ਹੋਏਗਾ, ਪੜ੍ਹਿਆ ਵੀ ਹੋਏਗਾ ਨਾ, ਵੀ ਜਦੋਂ ਸਤਿਗੁਰੂ ਜੀ ਨੂੰ ਇੱਕ ਠੱਗਾਂ ਦੇ ਦੇਸ਼ ਅੰਦਰ ਮਹਾਰਾਜ ਰਾਤ ਬਤੀਤ ਕਰਦੇ ਨੇ, ਉਹ ਸਾਰੀ ਰਾਤ ਬਿਉਂਤ ਬਣਾਉਂਦੇ ਨੇ ਵੀ ਕੱਲ੍ਹ ਨੂੰ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਇਹ ਜਿਹੜੇ ਸਾਡੇ ਕੋਲ ਆਏ ਨੇ ਨਾ, ਸਾਰਾ ਕੁਝ ਲੁੱਟ ਕੇ ਇਹਨਾਂ ਨੂੰ ਮਾਰ ਦੇਣਾ।
ਪਰ ਜ਼ਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਮਹਾਰਾਜ ਇਹੋ ਜੀ ਕਿਰਪਾ ਵਰਤਾਉਂਦੇ ਨੇ, ਠੱਗਾਂ ਦੀ ਸਾਰੀ ਰਾਤ ਜਾਗ ਨਹੀਂ ਖੁੱਲਦੀ। ਪਾਤਸ਼ਾਹ ਅੰਮ੍ਰਿਤ ਵੇਲੇ ਭਾਈ ਮਰਦਾਨੇ ਨੂੰ ਨਾਲ ਲੈ ਅੱਗੇ ਨਿਕਲ ਜਾਂਦੇ ਨੇ। ਜਦੋਂ ਠੱਗ ਉੱਠਦੇ ਨੇ, ਜਿਸ ਘਰ ਵਿੱਚ ਗੁਰੂ ਨਾਨਕ ਸਾਹਿਬ ਠਹਿਰੇ ਸਨ ਉੱਥੇ ਜਦੋਂ ਜਾਂਦੇ ਨੇ, ਜਾ ਕੇ ਕਹਿੰਦੇ ਨੇ ਵੀ ਲਿਆਓ ਸਾਡਾ ਹਿੱਸਾ। ਉਹ ਕਹਿੰਦੇ ਵੀ ਕਿਹੜਾ ਹਿੱਸਾ? ਕਹਿੰਦੇ ਰਾਤ ਤੁਹਾਡੇ ਘਰ ਕਿੰਨੇ ਮਾਲਦਾਰ ਲੋਕ ਠਹਿਰੇ ਸਨ, ਉਹ ਹਿੱਸਾ। ਕਹਿੰਦੇ ਵੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਉੱਠ ਕੇ ਚਲੇ ਗਏ। ਪਿੱਛੇ ਦੌੜਦੇ ਨੇ ਜੀ। ਰਸਤੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਠੱਗ ਪਕੜ ਲੈਂਦੇ ਨੇ। ਜਦੋਂ ਗੱਲਾਂ ਬਾਤਾਂ ਹੁੰਦੀਆਂ ਨੇ, ਮਹਾਰਾਜ ਕਹਿੰਦੇ ਵੀ ਤੁਸੀਂ ਸਾਨੂੰ ਮਾਰ ਤਾਂ ਦੇਣਾ, ਮਾਰ ਦਿਓ, ਅਸੀਂ ਰੋਕਦੇ ਨਹੀਂ, ਪਰ ਸਾਡੇ ਸਰੀਰਾਂ ਨੂੰ ਇੱਥੇ ਜੰਗਲ ਦੇ ਵਿੱਚ ਉਜਾੜ ਬੀਆਬਾਨ ਵਿੱਚ ਇਦਾਂ ਅਜਾਈ ਸੁੱਟ ਕੇ ਨਾ ਜਾਇਓ। ਕਹਿੰਦੇ ਜੀ ਫਿਰ ਕੀ ਕਰੀਏ? ਕਹਿੰਦੇ ਵੀ ਸਾਡੇ ਸਰੀਰਾਂ ਨੂੰ ਨਾ ਸਾਂਭ ਜਿਓ, ਸੰਸਕਾਰ ਕਰ ਜਿਓ। ਉਹ ਠੱਗ ਕਹਿਣ ਲੱਗੇ ਵੀ ਇੱਥੇ ਅੱਗ ਤਾਂ ਕਿਤੇ ਹੈ ਨਹੀਂ। ਥੋੜੀ ਦੂਰੀ ਦੇ ਉੱਪਰ ਇੱਕ ਚਿਖਾ ਬਲ ਰਹੀ ਸੀ। ਮਹਾਰਾਜ ਦੀ ਨਿਗਾਹ ਪਈ ਤੇ ਨਾਲ ਬਚਨ ਕਹੇ ਸਨ, ਕਹਿੰਦੇ ਉਹ ਵੇਖੋ ਅੱਗ ਬਲ ਰਹੀ ਹੈ, ਉੱਥੋਂ ਅੱਗ ਲੈ ਆਓ। ਚਾਰ ਠੱਗ ਸਨ ਜੀ, ਦੋ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨਾ ਜੀ ਕੋਲ ਬੈਠੇ, ਦੋ ਅੱਗ ਲੈਣ ਗਏ। ਉਹ ਚਿਖਾ ਸੀ ਇੱਕ ਮਨਮੁਖ ਇਨਸਾਨ ਦੀ, ਜਿਹਨੇ ਸਾਰੀ ਉਮਰ ਚੰਗਾ ਕਰਮ ਨਹੀਂ ਸੀ ਕੀਤਾ, ਸਾਰੀ ਉਮਰ ਮਾੜੇ ਕਰਮ ਕਰਦਾ ਰਿਹਾ। ਤੇ ਜਦੋਂ ਜਾਂਦੇ ਨੇ ਨਾ ਠੱਗ, ਕੀ ਵੇਖਦੇ ਨੇ ਵੀ ਉਹੀ ਸਰੀਰ ਜਿਹਦੀ ਦੇਹੀ ਨੂੰ ਲੈ ਕੇ ਜਮਦੂਤ ਜਾ ਰਹੇ ਸਨ ਮਾਰਦੇ ਕੁੱਟਦੇ, ਜਦੋਂ ਅੱਗ ਲੈ ਕੇ ਵਾਪਸ ਪਰਤੇ ਉਹੀ ਦੇਵਗਣ ਉਹਨੂੰ ਲੈ ਕੇ ਜਾ ਰਹੇ ਨੇ ਵਿਮਾਨ ਦੇ ਵਿੱਚ। ਬੜੇ ਹੈਰਾਨ ਆ, ਮਨ ਵਿੱਚ ਜਗਿਆਸਾ ਬਣੀ, ਪੁੱਛ ਲਿਆ ਵੀ ਜਦੋਂ ਗਏ ਸੀ ਜਮਾਂ ਦੀ ਮਾਰ ਪੈ ਰਹੀ ਸੀ, ਇੰਨੀ ਛੇਤੀ ਇਹ ਕਿਹੋ ਜਿਹਾ ਪਲਟਾ ਵੱਜ ਗਿਆ? ਉਸ ਫਿਰ ਰੂਹ ਨੇ ਦੱਸਿਆ ਵੀ ਜਿਸ ਗੁਰੂ ਬਾਬੇ ਨੂੰ ਤੁਸੀਂ ਪਕੜੀ ਬੈਠੇ ਹੋ ਨਾ, ਉਹਦੀ ਬਸ ਇੱਕ ਨਜ਼ਰ ਨੇ ਮੇਰੇ ਜਨਮਾਂ ਜਨਮਾਂਤਰਾਂ ਦੇ ਮਾੜੇ ਕਰਮ ਦਗਦ ਕਰਕੇ ਰੱਖ ਦਿੱਤੇ। ਸਾਧ ਸੰਗਤ, ਅੱਜ ਆਪਾਂ ਵੀ ਜੁੜੇ ਹਾਂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਵਿੱਚ। ਦੋਨੋਂ ਹੱਥ ਜੋੜ ਕਰਕੇ ਤਰਲਾ ਗੁਰੂ ਚਰਨਾਂ ਵਿੱਚ ਲਈਏ, ਪਾਤਸ਼ਾਹ ਬਸ ਸਾਡੇ ਤੇ ਵੀ ਆਪਣੀ ਮਿਹਰ ਦੀ ਨਜ਼ਰ, ਉਹ ਕਿਰਪਾ ਜੋ ਬਾਰਾਂਮਾਂਹ ਮਾਝ ਦੇ ਅੰਦਰ ਆਰੰਭ ਵਿੱਚ ਆਪਾਂ ਜਪਦੇ ਹਾਂ, ਕੱਤਕ ਆਰੰਭ ਦੇ ਵਿੱਚ ਆਪਾਂ ਜਪਦੇ ਹਾਂ ਵੀ ਕਿਰਤ ਕਰਮ ਕੇ ਵਿਛੜੇ, ਕਰਮਾਂ ਕਰਕੇ ਵਿਛੜੇ ਹਾਂ, ਕਰ ਕਿਰਪਾ ਲਿਹੋ ਮਿਲਾਏ। ਬਸ ਕਿਰਪਾ ਕਰੋ, ਮਿਲਾ ਲਓ। ਸਤਿਗੁਰੂ ਜੀ ਦੇ ਪਵਿੱਤਰ ਬਚਨ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਅੰਗ ਛੇ ਸੌ ਨੱਬੇ ਦੇ ਉੱਪਰ ਸੁਭਾਈਮਾਨ ਹਨ। ਆਓ ਸੁਰਤ ਦੀ ਇਕਾਗਰਤਾ ਬਣਾਈਏ। ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੋ ਕਿਰਪਾ ਕਰ ਰਹੇ ਹਨ, ਉਹ ਪਾਵਨ ਬਚਨ ਕਿਤੇ ਕਿਣਕਾ ਮਾਤਰ ਸਾਡੇ ਹਿਰਦੇ ਦੇ ਅੰਦਰ ਵਸ ਜਾਣ, ਸਾਡੀ ਵੀ ਕੀਤੀ ਹੋਈ ਸੰਗਤ ਸਫਲ ਹੋ ਜਾਏ। ਇਹ ਉਹਦੀ ਬਖਸ਼ਿਸ਼ ਹੈ, ਉਹਦੀ ਨਜ਼ਰ ਹੈ। ਤੇ ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਅੱਜ ਬਚਨ ਸਾਨੂੰ ਇਹੀ ਬਖਸ਼ਿਸ਼ ਕਰ ਰਹੇ ਨੇ, ਹਰ ਜੀਓ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਓ। ਕਹਿੰਦੇ ਮਾਲਕ ਜੀ, ਜੇ ਤੁਸੀਂ ਕਿਰਪਾਲਤਾ ਕਰੋ, ਜੇ ਤੁਸੀਂ ਸਾਡੇ ਤੇ ਬਖਸ਼ਿਸ਼ ਕਰਦੇ ਹੋ, ਜੇ ਤੁਹਾਡੀ ਨਜ਼ਰ ਹੋ ਜਾਏ, ਤੁਸੀਂ ਕਿਰਪਾਲਤਾ ਕਰੋ, ਨਾਮ ਧਿਆਈਐ ਜੀਓ, ਤਾਂ ਤੁਹਾਡੇ ਨਾਮ ਨੂੰ ਜਿਹੜਾ ਜੀਵ ਹੈ ਉਹ ਸੰਸਾਰ ਦੇ ਵਿੱਚ ਧਿਆ ਸਕਦਾ ਹੈ। ਇਹਦੇ ਪ੍ਰਤੀ ਪ੍ਰੇਮ ਬਣ ਗਿਆ। ਤੇ ਬਣਦਾ ਕਿਵੇਂ ਹੈ ਜੀ? ਪੂਰੇ ਪੂਰੇ ਸਤਿਗੁਰ ਹੈ ਜੀਓ। ਪੂਰਾ ਸਤਿਗੁਰੂ ਕਿਰਪਾਲਤਾ ਕਰਦਾ ਤਾਂ ਜੀਵ ਦੇ ਅੰਦਰ ਪਰਮਾਤਮਾ ਜੀ ਦੇ ਪ੍ਰਤੀ ਪ੍ਰੇਮ ਪੈਦਾ ਹੁੰਦਾ ਹੈ, ਜੇ ਪੂਰਾ ਸਤਿਗੁਰੂ ਕਿਰਪਾ ਕਰੇ।
ਸਤਿਗੁਰ ਮਿਲੈ ਸੁਭਾਏ, ਸਹਿਜ ਗੁਣ ਗਾਈਐ ਜੀਓ।
ਹੁਣ ਜਦੋਂ ਕਿਰਪਾ ਦਾ ਵਰਤਾਰਾ ਵਰਤਿਆ ਜੀ, ਇਸ ਸ਼ਬਦ ਦੇ ਅੰਦਰ ਨਾ, ਇਸ ਛੰਦ ਦੇ ਅੰਦਰ ਜਦੋਂ ਇਹਨੂੰ ਤੁਸੀਂ ਪਿਆਰ ਨਾਲ ਪੜ੍ਹੋਗੇ, ਹਰ ਇੱਕ ਪੰਕਤੀ ਦੂ
ਗੁਣ ਗਾਏ ਵਿਗਸੈ ਸਦਾ ਆਨ ਦਿਨ, ਜਾ ਆਪ ਸਾਚੇ ਭਾਵੈ।
ਗੁਣ ਗਾਏ, ਜਦੋਂ ਰਸਨਾ ਤੋਂ ਗੁਣਾਂ ਨੂੰ ਗਾਉਣਾ ਸ਼ੁਰੂ ਕੀਤਾ ਵੀ ਪ੍ਰਮਾਤਮਾ ਜੀ ਤੁਸੀਂ ਬੇਅੰਤ ਹੋ, ਤੁਹਾਡੇ ਭੰਡਾਰੇ ਅਖੁੱਟ ਹਨ, ਜਿਨ੍ਹਾਂ ਭੰਡਾਰਿਆਂ ਦੇ ਵਿੱਚੋਂ ਤੁਸੀਂ ਹਰ ਵੇਲੇ ਦਾਤਾਂ ਵਰਤਾਉਂਦੇ ਰਹਿੰਦੇ ਹੋ। ਜਦੋਂ ਉਹਦੇ ਗੁਣਾਂ ਨੂੰ ਸਾਧ ਸੰਗਤ ਜੀਵ ਨੇ ਗਾਉਣਾ ਸ਼ੁਰੂ ਕਰ ਦਿੱਤਾ, ਫਿਰ ਅਗਲੀ ਪ੍ਰਾਪਤੀ ਕੀ ਹੋਈ ਜੀ? ਵਿਕਸੈ, ਫਿਰ ਖੜਾ ਵਿੱਚ ਆ ਗਿਆ, ਫਿਰ ਹਿਰਦਾ ਪ੍ਰਸੰਨਤਾ ਦੇ ਵਿੱਚ ਵਿਕਸੈ ਖੜਾ, ਕਿਉਂਕਿ ਗੁਣਾਂ ਨੂੰ ਰਸਨਾ ਤੋਂ ਗਾਇਆ, ਹਿਰਦਾ ਖੜਾ ਦੇ ਵਿੱਚ ਆ ਗਿਆ। ਤੇ ਜਦੋਂ ਹਿਰਦਾ ਖੜਾ ਵਿੱਚ ਆਇਆ ਤੇ ਗੁਰੂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਬਚਨ ਕਹਿੰਦੇ ਨੇ, ਗੁਣ ਗਾਏ ਵਿਗਸੈ ਸਦਾ ਅਨ ਦਿਨ, ਸਦਾ ਅਨ ਦਿਨ, ਹਰ ਦਿਨ, ਕਹਿੰਦੇ ਹਰ ਦਿਨ ਪਰਮੇਸ਼ਰ ਜੀ ਦੇ ਗੁਣਾਂ ਨੂੰ ਗਾਉਣ ਨਾਲ ਹਿਰਦਾ ਖਿੜਾ ਵਿੱਚ ਆ ਗਿਆ, ਜਾਂ ਆਪ ਸਾਚੇ ਭਾਵੇ। ਪਰਮਾਤਮਾ ਜੀ ਇਹ ਦਾਤ ਉਹਨੂੰ ਮਿਲਦੀ ਹੈ ਜਿਹੜਾ ਤੁਹਾਨੂੰ ਭਾ ਜਾਏ। ਆਪ ਸਾਚੇ ਸਦਾ ਸਥਿਰ ਰਹਿਣ ਵਾਲੇ ਪਰਮਾਤਮਾ ਜੀ ਭਾਵੇ, ਜਿਹੜਾ ਤੁਹਾਨੂੰ ਭਾ ਜਾਂਦਾ, ਜਿਹੜਾ ਤੁਹਾਨੂੰ ਚੰਗਾ ਲੱਗਦਾ ਹੈ।
ਅਹੰਕਾਰ ਹਉਮੈ ਤਜੈ ਮਾਇਆ, ਸਹਿਜ ਨਾਮ ਸਮਾਵਏ।
ਫਿਰ ਤੁਸੀਂ ਕਿਰਪਾ ਕਰਦੇ ਹੋ, ਜਿਹੜਾ ਤੁਹਾਨੂੰ ਭਾ ਗਿਆ ਉਹਦੇ ਅੰਦਰ ਦਾ ਅਹੰਕਾਰ ਖਤਮ ਕਰ ਦਿੱਤਾ, ਅੰਦਰ ਹੰਕਾਰੀ ਬਿਰਤੀ ਹੋਇਆ ਨਾ ਜਿਹੜੀ ਸਾਨੂੰ ਗੁਰੂ ਨਾਲ, ਗੁਰੂ ਦੇ ਚਰਨਾਂ ਵਿੱਚ ਜੁੜਨ ਨਹੀਂ ਦਿੰਦੀ ਜੀ। ਹੁਣ ਜਦੋਂ ਪਰਮਾਤਮਾ ਨੂੰ ਅਸੀਂ ਭਾ ਗਏ, ਉਹਦੇ ਗੁਣਾਂ ਨੂੰ ਗਾਇਆ, ਹਿਰਦਾ ਖੇੜੇ ਵਿੱਚ ਆ ਗਿਆ, ਖਿੜਾਅ ਵਿੱਚ ਆ ਗਿਆ। ਜਦੋਂ ਪਰਮਾਤਮਾ ਨੂੰ ਜਿਹੜਾ ਹਿਰਦਾ ਚੰਗਾ ਲੱਗਦਾ ਹੈ, ਫਿਰ ਪਰਮਾਤਮਾ ਉਸ ਹਿਰਦੇ ਤੇ ਕਿਰਪਾ ਕਰਦਾ ਹੈ। ਅਹੰਕਾਰ, ਅੰਦਰ ਦਾ ਅਹੰਕਾਰ ਖਤਮ ਕਰ ਦਿੱਤਾ। ਹਉਮੈ, ਜਿਹੜੀ ਅੰਦਰ ਹਉ ਸੀ, ਹਉਮੈ ਸੀ, ਉਹਨੂੰ ਨੇਸਤੋ ਨਾਬੂਤ ਕਰਕੇ ਰੱਖ ਦਿੱਤਾ, ਖਤਮ ਕਰ ਦਿੱਤਾ। ਤਜੈ ਮਾਇਆ, ਜਿਹੜਾ ਅੰਦਰ ਮਾਇਆ ਦਾ ਮੋਹ ਹਰ ਵੇਲੇ ਪ੍ਰਬਲ ਹੋਇਆ ਰਹਿੰਦਾ ਸੀ, ਹਰ ਵੇਲੇ ਇਨਸਾਨ ਇਸੇ ਦੌੜ ਵਿੱਚ ਲੱਗਿਆ ਰਹਿੰਦਾ ਸੀ ਵੀ ਹਾਏ ਮਾਇਆ, ਹਾਏ ਧਨ, ਹਾਏ ਜ਼ਮੀਨ ਜਾਇਦਾਦ, ਕੋਠੀਆਂ ਕਾਰਾਂ। ਮਾਲਕ ਦੀ ਜਦੋਂ ਕਿਰਪਾ ਦਾ ਵਰਤਾਰਾ ਵਰਤਿਆ, ਉਹ ਅੰਦਰੋਂ ਮਾਇਆ ਦਾ ਮੋਹ ਸਾਰਾ ਖਤਮ ਹੋ ਗਿਆ। ਸਹਿਜ ਨਾਮ ਸਮਾਵੇ, ਹੁਣ ਸਹਿਜੇ ਹੀ ਸੁਤੇ ਸਿੱਧ ਜੀਵ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਗਿਆ।
ਆਪ ਕਰਤਾ ਕਰੇ ਸੋਈ, ਆਪ ਦੇ ਤਾ ਪਾਈਐ।
ਆਪ ਕਰਤਾ ਕਰੇ ਸੋਈ, ਉਹ ਪਰਮਾਤਮਾ ਵਾਹਿਗੁਰੂ ਆਪ ਹੀ ਕਿਰਪਾਲਤਾ ਕਰਨ ਵਾਲਾ ਹੈ। ਉਹ ਆਪ ਕਿਰਪਾ ਕਰ ਰਿਹਾ ਤਾਂ ਜੀਵਾਂ ਦੇ ਜੀਵਨ ਉੱਤੇ ਕਿਰਪਾ ਦਾ ਵਰਤਾਰਾ ਵਰਤ ਰਿਹਾ ਹੈ। ਆਪ ਦੇ ਤਾਂ ਪਾਈਐ, ਜਿਸ ਨੂੰ ਉਹ ਆਪ ਦਾਤ ਦਿੰਦਾ ਉਹਨੂੰ ਇਹ ਦਾਤ ਦੀ ਪ੍ਰਾਪਤੀ ਹੋ ਜਾਂਦੀ ਹੈ। ਹਰ ਕਿਸੇ ਨੂੰ ਨਹੀਂ। ਇਹ ਗੱਲ ਹਮੇਸ਼ਾ ਯਾਦ ਰੱਖਣੀ ਹੈ। ਇਸ ਭਰਮ ਵਿੱਚ ਨਹੀਂ ਰਹਿਣਾ ਵੀ ਆਪਾਂ ਸੰਗਤ ਵਿੱਚ ਜੁੜ ਗਏ ਜੀ, ਹੁਣ ਤਾਂ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਸਾਡੇ ਤੇ ਕਿਰਪਾ ਕਰੀ ਦੇਣੀ ਹੈ। ਇੱਥੇ ਤਾਂ ਕਈ ਵਾਰਾਂ ਸਾਧ ਸੰਗਤ ਸਾਰੀ ਸਾਰੀ ਉਮਰ ਲੰਘ ਜਾਂਦੀ ਹੈ, ਗੁਰੂ ਦੀ ਕਿਰਪਾ ਨਹੀਂ ਜੇ ਹੁੰਦੀ ਸਾਰੀ ਸਾਰੀ ਉਮਰ। ਪਰ ਜਦੋਂ ਉਹ ਆਪ ਤਰੁੱਠਦਾ, ਫਿਰ ਉਹ ਪਹਿਲੀ ਵਾਰੀ ਵਿੱਚ ਹੀ ਦਾਤਾਂ ਨਾਲ ਨਵਾਜ ਦਿੰਦਾ, ਤਾਂ ਉਹਦੀ ਬਖਸ਼ਿਸ਼ ਹੈ, ਉਹਦੀ ਕਿਰਪਾ ਹੈ। ਤੇ ਸਤਿਗੁਰੂ ਜੀ ਬਚਨ ਕਰਦੇ ਨੇ, ਆਪ ਦੇ ਤਾਂ ਪਾਈਐ। ਕਹਿੰਦੇ ਜਿਸ ਨੂੰ ਮਾਲਕ ਨੇ ਆਪ ਦਾਤ ਦੇਣੀ ਕੀਤੀ, ਉਹਨੇ ਫਿਰ ਉਹ ਦਾਤ ਪ੍ਰਾਪਤ ਕਰ ਲਈ।
ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ।
ਹਰੀ ਪ੍ਰਮਾਤਮਾ ਵਾਹਿਗੁਰੂ ਜਿਸ ਉੱਤੇ ਕਿਰਪਾ ਕਰਦਾ ਹੈ, ਫਿਰ ਉਹ ਜੀਵ ਨਾਮ ਨੂੰ ਧਿਆਉਣਾ ਕਰਦਾ ਹੈ।
ਅੰਦਰ ਸਾਚਾ ਨੇਹੁ ਪੂਰੇ ਸਤਿਗੁਰਾ ਜੀਉ।
ਕਹਿੰਦੇ ਹੁਣ ਜਦੋਂ ਅੰਦਰ ਸਾਚਾ, ਸਾਚਾ ਸਦਾ ਸਥਿਰ ਰਹਿਣ ਵਾਲਾ ਪ੍ਰਮਾਤਮਾ, ਨੇਹੁ ਉਹਦੇ ਨਾਲ ਜਿਹਦਾ ਪ੍ਰੇਮ ਬਣ ਗਿਆ, ਜਿਹਦੇ ਅੰਦਰ ਮਾਲਕ ਵਾਹਿਗੁਰੂ ਜੀ।